ਦੋਸਤੋ, ਇਸ ਭੈਣ ਦਾ ਗੀਤ ਸੁਣ ਕੇ ਜੇ ਤੁਹਾਨੂੰ ਆਨੰਦ ਨਾ ਆਇਆ ਤਾਂ ਮੈਂ ਕਹਿੰਦਾ ਵੀ ਨੈੱਟ ਦੇ ਪੈਸੇ ਵਾਪਸ ਲੈ ਲਿਓ। ਦੋਸਤੋ ਬਈ ਕਿਆ ਬਾਤ ਹੈ ਵੀ ਮੈਂ ਕਹਿੰਦਾ ਸੱਚਮੁੱਚ ਹੀ ਇੰਨੇ ਬਾਕਮਾਲ ਬੋਲ ਨੇ ਇਸ ਭੈਣ ਦੇ ਗੀਤ ਦੇ, ਉੱਤੋਂ ਇੰਨੀ ਮਿੱਠੀ ਸੁਰੀਲੀ ਰਸ ਭਰੀ ਆਵਾਜ਼ ਦੇ ਵਿੱਚ ਗਾਇਆ ਵੀ ਸੁਣ ਕੇ ਤੁਹਾਡਾ ਵੀ ਦਿਨ ਅੱਜ ਵਧੀਆ ਲੰਘੂਗਾ ਤੇ ਤੁਸੀਂ ਵਾਰ-ਵਾਰ ਸੁਣਨ ਲਈ ਮਜਬੂਰ ਹੋ ਜਾਓਗੇ, ਮੈਂ ਪੱਕਾ ਦਾਅਵੇ ਨਾਲ ਕਹਿੰਦਾ। ਤੇ ਬਈ ਕਿਆ ਬਾਤ ਹੈ ਵੀ ਸੱਚੀ ਨਾ ਰੂਹ ਖੁਸ਼ ਹੋ ਗਈ ਗੀਤ ਸੁਣ ਕੇ ਮਿੱਤਰੋ। ਜ਼ਿਆਦਾ ਕੁਛ ਨਹੀਂ ਮੈਂ ਕਹਿੰਦਾ, ਬਾਕੀ ਤੁਸੀਂ ਆਪ ਹੀ ਸੁਣ ਲਓ। ਤੇ ਭੈਣ ਦੀ ਕਮੈਂਟ ਕਰਕੇ ਹੌਸਲਾ ਅਫਜ਼ਾਈ ਜ਼ਰੂਰ ਕਰਨੀ ਆਪਾਂ, ਤੇ ਕੁੜੀ ਨੂੰ ਸਪੋਰਟ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰਿਓ ਦੱਬ ਕੇ ਤੇ like ਕਰਿਓ, ਹੌਸਲਾ ਵਧਾਇਓ। ਦੇਖੋ ਪੂਰੀ ਵੀਡੀਓ।
ਗੁਰੂ ਦੇ ਦੁਆਰੇ ਜਦੋਂ ਪਾਠੀ ਸਿੰਘ ਬੋਲਦਾ, ਗੁਰੂ ਦੇ ਦੁਆਰੇ ਜਦੋਂ ਪਾਠੀ ਸਿੰਘ ਬੋਲਦਾ, ਬਾਣੀ ਵਿੱਚ ਰਚੇ ਜਹਾਨ ਕੁੱਲ ਜਾਂਦੇ ਸੀ। ਤਾਰਿਆਂ ਨੂੰ ਉਂਗਲਾਂ ਤੇ ਹੋ ਗਿਣ ਗਿਣ ਕੇ ਜ਼ਿੰਦਗੀ ਦੇ ਸਾਰੇ ਹੀ ਹਿਸਾਬ ਭੁੱਲ ਜਾਂਦੇ ਸੀ। ਜ਼ਿੰਦਗੀ ਦੇ ਸਾਰੇ ਹੀ ਹਿਸਾਬ ਭੁੱਲ ਜਾਂਦੇ ਸੀ। ਫਿਕਰ ਹੁੰਦਾ ਸੀ ਫੱਟੀ ਦਾ ਜੋ ਵਿਹੜੇ ਸੁੱਕਣੀ ਪਾਈਏ, ਛੇਤੀ ਸੁੱਕ ਜੇ ਗਾਚੀ ਜਿਹੜੀ ਪੰਜ ਮਿੰਟ ਪਹਿਲਾਂ ਲਾਈਏ। ਪੰਜਾਂ ਦਸਾਂ ਵੀਹਾਂ ਵਾਲੀ ਗੱਲ ਦੂਰ ਸੀ, ਪੰਜਾਂ ਦਸਾਂ ਵੀਹਾਂ ਵਾਲੀ ਗੱਲ ਦੂਰ ਸੀ। ਹੁੰਦਾ ਸੀ ਰੁਪਈਆ ਕੋਲ ਯਾਰ ਫੁੱਲ ਜਾਂਦੇ ਸੀ। ਤਾਰਿਆਂ ਨੂੰ ਉਂਗਲਾਂ ਤੇ ਹੋ ਗਿਣ ਗਿਣ ਕੇ ਜ਼ਿੰਦਗੀ ਦੇ ਸਾਰੇ ਹੀ ਹਿਸਾਬ ਭੁੱਲ ਜਾਂਦੇ ਸੀ। ਸਿਖਰ ਦੁਪਹਿਰੇ ਟਹਿਰ ਭਜਾਉਣੇ, ਪੈਰਾਂ ਵਿੱਚ ਨਾ ਚੱਪਲਾਂ ਸੀ। ਕੀ ਕਿਸੇ ਨਾਲ ਦਗਾ ਕਮਾਉਂਦੇ, ਇੰਨੀਆਂ ਕਿੱਥੋਂ ਅਕਲਾਂ ਸੀ। ਖੁੱਲਾ ਵੇਹੜਾ ਸਾਂਝਾ ਚੁੱਲ੍ਹਾ ਇੱਕੋ ਘਰ ਸੀ, ਖੁੱਲਾ ਵੇਹੜਾ ਸਾਂਝਾ ਚੁੱਲ੍ਹਾ ਇੱਕੋ ਘਰ ਸੀ। ਤਾਂ ਹੀ ਤਾਂ ਨਿਆਣੇ ਐਨੇ ਪਲ ਪੁੱਲ ਜਾਂਦੇ ਸੀ। ਤਾਰਿਆਂ ਨੂੰ ਉਂਗਲਾਂ ਤੇ ਹੋ ਗਿਣ ਗਿਣ ਕੇ ਜ਼ਿੰਦਗੀ ਦੇ ਸਾਰੇ ਹੀ ਹਿਸਾਬ ਭੁੱਲ ਜਾਂਦੇ ਸੀ। ਜ਼ਿੰਦਗੀ ਦੇ ਸਾਰੇ ਹੀ ਹਿਸਾਬ ਭੁੱਲ ਜਾਂਦੇ ਸੀ। ਵਿੱਚ ਪਰਦੇਸਾਂ ਕਰਨ ਕਮਾਈਆਂ ਕਿੰਨੇ ਹੀ ਪੁੱਤ ਮਾਵਾਂ ਦੇ, ਘਰ ਵੱਲ ਨੂੰ ਨਾ ਮੁੜਦੇ ਰਸਤੇ ਪਾਂਧੀ ਜਿਹੜੇ ਰਾਵਾਂ ਦੇ। ਘਰ ਵੱਲ ਨੂੰ ਨਾ ਮੁੜਦੇ ਰਸਤੇ ਪਾਂਧੀ ਜਿਹੜੇ ਰਾਵਾਂ ਦੇ। ਬਾਪੂ ਦੇ ਮੋਢਿਆਂ ਤੋਂ ਵੇਖੀ ਦੁਨੀਆ, ਚੱਕਣੇ ਨੂੰ ਗੋਦੀ ਦੋਵੇਂ ਹੱਥ ਖੁੱਲ ਜਾਂਦੇ ਸੀ। ਤਾਰਿਆਂ ਨੂੰ ਉਂਗਲਾਂ ਤੇ ਹੋ ਗਿਣ ਗਿਣ ਕੇ, ਤਾਰਿਆਂ ਨੂੰ ਉਂਗਲਾਂ ਤੇ ਹੋ ਗਿਣ ਗਿਣ ਕੇ ਜ਼ਿੰਦਗੀ ਦੇ ਸਾਰੇ ਹੀ ਹਿਸਾਬ ਭੁੱਲ ਜਾਂਦੇ ਸੀ, ਜ਼ਿੰਦਗੀ ਦੇ ਸਾਰੇ ਹੀ ਹਿਸਾਬ ਭੁੱਲ ਜਾਂਦੇ ਸੀ, ਜ਼ਿੰਦਗੀ ਦੇ ਸਾਰੇ ਹੀ ਹਿਸਾਬ ਭੁੱਲ ਜਾਂਦੇ ਸੀ। Thank you ਜੀ।